ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੋਕ ਸਭਾ ਹਲਕਾ ਸੰਗਰੂਰ ਤੋਂ ਉਮੀਦਵਾਰ ਗੁਰਮੀਤ ਸਿੰਘ ਜੀ ਮੀਤ ਹੇਅਰ, ਉਹਨਾਂ ਦਾ ਜਿਹੜਾ ਦਫ਼ਤਰ ਅੱਜ ਹਲਕਾ ਮਹਿਲ ਕਲਾਂ ਦੇ ਅੰਦਰ ਖੋਲ੍ਹਿਆ ਗਿਆ, ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਸਾਰੇ ਸਾਡੇ ਪਾਰਟੀ ਦੀ ਰੀੜ੍ਹ ਦੀ ਹੱਡੀ, ਵਲੰਟੀਅਰ, ਅਹੁਦੇਦਾਰ, ਸਾਰੇ ਸਰਪੰਚ ਪੰਚ ਪਹੁੰਚੇ ਨੇਗੇ ਤੇ ਕਾਫੀ ਪਰਿਵਾਰ ਇਹ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇਗੇ ਔਰ ਰਸਮੀ ਤੌਰ ਤੇ ਹੋਏ ਨੇ। ਉਹਨਾਂ ਦੇ ਪਿੰਡ ਦੇ ਵਿੱਚ ਅੱਜ ਮਹਿਲ ਖੁਰਦ ਵੀ ਵੱਡਾ ਇਕੱਠ ਰੱਖਣਾ ਰਫੀਕ ਮੁਹੰਮਦ ਨੇ ਤੇ ਹੋਰ ਵੀ ਅਨੇਕਾਂ। ਤੇ ਸ਼ਾਮ ਤੱਕ ਤੁਸੀਂ ਦੇਖੋਗੇ ਇਹ ਵੱਡੇ ਵੱਡੇ ਲੀਡਰ ਆ ਜਿਹੜੇ ਹਲਕੇ ਦੇ, ਸਾਬਕਾ ਵਿਧਾਇਕ ਵੀ ਕਈ ਸਾਡੇ ਜਿਹੜੇ ਇੱਥੇ ਰਹਿ ਚੁੱਕੇ ਨੇ, ਉਹ ਵੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇਗੇ। ਇਸ ਕਰਕੇ ਭਰਾਵੋ, ਉਹ ਸਾਰੇ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ, ਪਾਰਟੀ ਦੇ ਪਾਲਿਸੀਆਂ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਦੇ ਵਿੱਚ ਲੋਕ ਰਲ ਰਹੇ ਨੇ, ਕਿਉਂਕਿ ਕੰਮਾਂ ਦੀ ਗੱਲ ਪਾਰਟੀ ਇਕੱਲੀ ਆਮ ਆਦਮੀ ਪਾਰਟੀ ਕਰਦੀ ਹੈ, ਮੁੱਦਿਆਂ ਦੀ ਗੱਲ ਕਰਦੀ ਹੈ। ਜਿਹੜੀਆਂ ਦੂਸਰੀਆਂ ਪਾਰਟੀਆਂ ਨੇ ਉਹ ਕੰਮਾਂ ਦੀ ਗੱਲ ਨਹੀਂ ਕਰਦੀਆਂ, ਉਹ ਧਰਮ ਦੇ ਨਾਂ ਤੇ ਲੋਕਾਂ ਨੂੰ ਵੰਡੀਆਂ ਪਾ ਕੇ। ਬੀਜੇਪੀ ਦਾ ਤਾਂ ਦੇਖੋ ਐਡਾ ਮਾੜਾ ਹਾਲ ਹੈ। ਤੇ ਆ ਜਿਹੜੇ ਭਰਾ ਮੇਰੇ ਦਫ਼ਤਰ ਦੇ ਵਿੱਚ ਬੈਠੇ ਆ, ਮੈਂ ਇੱਕ ਹੀ ਗੱਲ ਪੁੱਛਣਾ ਚਾਹੁੰਦਾ, ਸਾਡੇ ਸਾਰੇ ਪੰਜਾਬ ਦੀਆਂ ਜ਼ਮੀਨਾਂ ਆ ਬੋਲੀਆਂ ਹੋਣੀਆਂ ਸੀਗੀਆਂ ਹੁਣ ਯਾਰ, ਇੱਕ ਸਿੱਧੀ ਇਹਦਾ ਇਹਦਾ ਸਾਰਿਆਂ ਦਾ ਫਾਇਦਾ ਹੋਣਾ ਸੀ, ਬੋਲੀਆਂ ਹੁਣ ਹੀ ਬੰਦ ਕਰਤੀਆਂ, ਕਹਿੰਦੇ ਚੋਣਾਂ ਤੋਂ ਬਾਅਦ ਕਰਾਂਗੇ। ਜਿਹਦਾ ਐਡਾ ਵੱਡਾ ਪੰਜ ਸੌ ਕਰੋੜ ਦਾ ਘੱਟੋ ਘੱਟ ਕਹਿਣਾ ਮੈਂ, ਪੰਜ ਸੌ ਕਰੋੜ ਦਾ ਘੱਟੋ ਘੱਟ ਪੰਜਾਬ ਦੇ ਪੰਚਾਇਤਾਂ ਨੂੰ ਘਾਟਾ ਪੈ ਜਾਣਾ, ਜਿਹੜੀ ਪੰਚਾਇਤੀ ਜ਼ਮੀਨਾਂ ਦੇ ਬੋਲੀਆਂ ਹੋਣੀਆਂ ਸੀ, ਉਹ ਤੇ ਰੋਕ ਲਾਤੀ ਯਾਰ। ਇਹਦਾ ਕੋਈ ਇਹਦਾ ਇਹਦਾ ਮਤਲਬ ਪੰਜਾਬ ਨੂੰ ਸਮਝਦੇ ਕੁਛ ਨਹੀਂ ਇਹ। ਆ ਜਿਹੜੇ ਭਰਾ ਸਾਡੇ ਦਫ਼ਤਰਾਂ 'ਚ ਬੈਠੇ, ਇਹਨਾਂ ਨੂੰ ਪੁੱਛਣਾ ਚਾਹੀਦਾ ਵੀ ਯਾਰ ਇਹਦਾ ਸਿੱਧੀ ਗੱਲ ਆ, ਚੋਣ ਕਮਿਸ਼ਨ ਨੂੰ ਚਿੱਠੀ ਵੀ ਕੱਢੀ ਪੰਜਾਬ ਸਰਕਾਰ ਨੇ ਵੀ ਦੇਖੋ ਜੀ ਬੋਲੀ ਤਾਂ ਹੋ ਲੈਣ ਦਿਓ, ਜੈਨੂਅਨ ਕੰਮ ਆ, ਉਹ ਬੋਲੀ ਤੇ ਰੋਕ ਲਾਤੀ ਜੀ, ਜਿਹੜਾ ਬਹੁਤ ਵੱਡਾ ਪੰਜਾਬ ਦੇ ਪੰਚਾਇਤਾਂ ਨੂੰ ਘਾਟਾ ਪਊਗਾ। ਅੱਠ ਹਜ਼ਾਰ ਕਰੋੜ ਰੁਪਈਆ ਸਾਡੀਆਂ ਸੜਕਾਂ ਦਾ, ਮੰਡੀਆਂ ਦਾ ਇਹ ਰੱਖੀ ਬੈਠੇ ਇੰਨੇ ਟਾਈਮ ਦੇ, ਜਿਹਦੀ ਕੋਈ ਮਤਲਬ ਹੀ ਨਹੀਂ ਰੱਖਣ ਦਾ ਬੰਦਾ, ਸਾਡਾ ਪੈਸਾ। ਇਸ ਕਰਕੇ ਹੁਣ ਇਹ ਇਹ ਲੋਕਾਂ ਅੱਗੇ ਵਾਲੀ ਗੱਲ ਨਹੀਂ ਹੈ ਕਿ ਹੁਣ ਲੋਕ ਸੋਸ਼ਲ ਮੀਡੀਆ 'ਤੇ ਸਾਰੀਆਂ ਗੱਲਾਂ ਆ ਰਹੀਆਂ ਨੇ। ਤੇ ਕਾਂਗਰਸ ਦਾ ਤਾਂ ਇਹ ਦੇਖੋ ਤੁਸੀਂ, ਸੁਖਪਾਲ ਸਿੰਘ ਖਹਿਰਾ ਖੜਾ, ਉਹਨੇ ਚਾਰ ਪੰਜ ਮੇਰੇ ਤੇ ਦੋਸ਼ ਲਾਏ ਸੀਗੇ, ਐ ਘਟੀਆ ਹਰਕਤ ਕੀਤੀ, ਬਿਲਕੁਲ ਘਟੀਆ। ਮੈਂ ਉਹਨੂੰ ਚੈਲੰਜ ਵੀ ਕੀਤਾ, ਸਮਾਂ ਵੀ ਮੰਗਿਆ, ਮੈਂ ਕਿਹਾ ਯਾਰ ਜਿੱਥੇ ਮਰਜ਼ੀ ਸਸਤਾ ਮੈਨੂੰ ਸਮਾਂ ਦੇ ਦੇ। ਜੇ ਚਾਰ ਗੱਲਾਂ ਤੂੰ ਮੇਰੇ ਬਾਰੇ ਕਹੀਆਂ ਨੇ, ਚਾਰਾਂ ਵਿੱਚੋਂ ਨਾ ਤੂੰ ਅੱਜ ਵੀ ਇੱਕ ਵੀ ਸਾਬਤ ਕਰ ਦੇ, ਇੱਕ ਵੀ। ਯਾਰ ਮੈਂ ਤਾਂ ਰਾਜਨੀਤੀ ਦੇ ਕੰਮ ਨੂੰ ਆਏ ਹੀ ਨਹੀਂ ਸੀਗੇ। ਮਾੜਾ ਮੋਟਾ ਨਾ ਜਿਹੜਾ ਰਾਜਨੀਤੀ ਦਾ ਲੈਵਲ ਆ ਖਹਿਰਾ ਸਾਹਿਬ, ਤੁਸੀਂ ਜਮਾਂ ਥੱਲੇ ਸੁੱਟਤਾ ਯਾਰ। ਤੂੰ ਪਾਰਟੀ ਦੇ ਖਿਲਾਫ ਬੋਲ, ਜੀ ਸਦਕੇ ਬੋਲ, ਪਾਰਟੀ ਦੀਆਂ ਨੀਤੀਆਂ ਹੁੰਦੀਆਂ, ਪਾਲਿਸੀਆਂ ਹੁੰਦੀਆਂ। ਪਹਿਲਾਂ ਵੀ ਇੱਥੇ ਰਹੇ ਨੇ ਸੰਤ ਬਲਵੀਰ ਸਿੰਘ ਘੁੰਨਸ ਰਹੇ ਆ, ਗੋਬਿੰਦ ਸਿੰਘ ਕਾਹਲਾ ਰਿਹਾ, ਉਹ ਇੱਦਾਂ ਥੋੜ੍ਹੀ ਯਾਰ ਅਸੀਂ ਮਿਲਦੇ ਆ ਜਦੋਂ ਕਿਸੇ ਵਿਆਹਾਂ ਸ਼ਾਦੀਆਂ ਦੇ ਭੋਗਾਂ ਦੇ ਉੱਪਰ ਪੂਰਾ ਪਿਆਰ ਆ। ਹਾਂ, ਪਾਰਟੀ ਦੀਆਂ ਨੀਤੀਆਂ ਉਹ ਆਪਦੀਆਂ ਦੱਸਦੇ ਆ, ਅਸੀਂ ਆਪਦੀਆਂ ਦੀ ਗੱਲ ਕਰਦੇ ਆ। ਪਾ ਇਹ ਇੱਦਾਂ ਨਹੀਂ ਥੱਲੇ ਨਿੱਜੀ ਤੌਰ 'ਤੇ ਤੁਸੀਂ ਹਰੇਕ 'ਤੇ ਲੱਗ ਜਾਂਦੇ ਹੋ। ਮੈਂ ਫੇਰ ਤੈਨੂੰ ਚੈਲੰਜ ਕਰਕੇ ਕਹਿਣਾ, ਇੱਕ ਸ ਇੱਕ ਵਿਸਵਾ ਵੀ ਜੇ ਤੁਸੀਂ ਇੱਥੇ ਕਹਿੰਦੇ ਸੀ ਜਾਂ ਜ਼ਮੀਨ ਦਾ ਜਾਂ ਕੋਠੀਆਂ ਦਾ, ਇੱਕ ਵੀ ਗੱਲ ਸਾਬਤ ਕਰਤੀ, ਉਹਦੇ ਤੋਂ ਬਾਅਦ ਕੁਲ- ਕੁਲਵੰਤ ਪੰਡੋਰੀ ਰਾਜਨੀਤੀ ਨਹੀਂ ਕਰਦਾ। ਨਹੀਂ ਤੁਸੀਂ ਮਾਫੀ ਮੰਗੋ ਲੋਕਾਂ ਤੋਂ ਵੀ ਮੈਂ ਗਲਤ ਕਿਹਾ। ਮਾਫੀ ਨੈਤਿਕ ਤੌਰ 'ਤੇ ਤੁਹਾਨੂੰ ਮੰਗਣੀ ਚਾਹੀਦੀ ਆ।
ਕਿਉਂਕਿ ਤੁਸੀਂ ਵਿਰੋਧੀ ਧਿਰ ਦੇ ਨੇਤਾ ਵੀ ਰਹਿ ਚੁੱਕੇ ਹੋ। ਜੇ ਤੁਹਾਡੇ ਤੋਂ ਲੋਕਾਂ ਦਾ ਨਾ ਰਾਜਨੀਤੀ ਲੋਕਾਂ ਤੋਂ ਵਿਸ਼ਵਾਸ ਉੱਠੀ ਜਾਂਦਾ ਤਾਂ ਕਰਕੇ ਉੱਠਦਾ ਜੋ ਤੁਹਾਡੇ ਵਰਗੇ ਲੋਕ ਇਹ ਗੱਲਾਂ ਕਰਦੇ ਨੇ। ਜੋ ਤੁਹਾਡੇ ਵਰਗੇ ਲੋਕ ਨਾ ਰਾਜਨੀਤੀ ਨੂੰ ਥੱਲੇ ਛੱਡਦੇ ਆ ਤਾਂ ਕਰਕੇ ਲੋਕਾਂ ਦਾ ਵਿਸ਼ਵਾਸ ਉੱਠਦਾ ਵੀ ਯਾਰ ਇਹ ਵੀ ਝੂਠ ਬੋਲੀ ਜਾਂਦੇ। ਹੁਣ ਤੁਹਾਡੇ ਤੇ ਵਿਸ਼ਵਾਸ ਕਿੱਥੇ ਗੱਲ ਦਾ ਰਹਿ ਗਿਆ? ਤੁਸੀਂ ਕਿਸੇ ਦੇ ਕਹਿਣ ਤੇ ਇੰਨੀਆਂ ਗੱਲਾਂ ਬੋਲਤੀਆਂ। ਕੁਲਵੰਤ ਪੰਡੋਰੀ ਤੇ ਨਾ ਇੱਕ ਰੁਪਈਏ ਦਾ ਵੀ ਨਹੀਂ ਕੋਈ ਦੋਸ਼ ਲਾ ਸਕਦਾ। ਸਾਰੇ ਕਾਂਗਰਸੀ ਸਰਪੰਚ ਨੇ ਹੁਣ, ਸਾਰੇ ਅਕਾਲੀ ਦਲ ਵਾਲੇ ਆ, ਸਾਰੇ ਮੈਨੂੰ ਭਰਾਵਾਂ ਵਾਂਗੂ ਪਿਆਰ ਕਰਦੇ ਆ। ਇੱਕ ਤੋਂ ਪੁੱਛ ਕੇ ਦੇਖ ਲਿਓ ਵੀ ਕੁਲਵੰਤ ਪੰਡੋਰੀ ਨੇ ਕਿਤੇ ਝੂਠਾ ਪਰਚਾ ਕਰਾਇਆ ਹੋਵੇ, ਜਾਂ ਕਹਿਣ ਦਾ ਭਾਵ ਕਿਸੇ ਵੀ ਸਰਪੰਚ ਨੂੰ ਪੁੱਛ ਲਿਓ ਕਾਂਗਰਸੀ ਨੂੰ ਵੀ ਕਿਤੇ ਦਾਖਲ ਦਿੱਤਾ ਉਹਨੇ ਕਿਤੇ। ਇਸ ਕਰਕੇ ਸਾਫ਼ ਸੁਥਰਾ ਆਪਦਾ ਅਕਸ ਰੱਖਿਆ ਹੋਇਆ ਖਹਿਰਾ ਸਾਹਿਬ, ਪਰਮਾਤਮਾ ਤੋਂ ਡਰ ਕੇ ਰਹੀਦਾ। ਅਕਾਲ ਪੁਰਖ ਅੱਗੇ ਸਵੇਰੇ ਉੱਠ ਕੇ ਬੇਨਤੀ ਕਰੀਦੀ ਵੀ ਅਕਾਲ ਪੁਰਖ ਵਾਹਿਗੁਰੂ ਲੋਕਾਂ ਵਰਗੇ ਰਹੀਏ, ਲੋਕਾਂ ਨੂੰ ਕਿਤੇ ਰਾਜਨੀਤਿਕ ਪਹਿਲਾਂ ਵਾਂਗੂ ਨਾ ਲੱਗੀਏ ਵੀ ਕਿਤੇ ਰਾਜਨੀਤਿਕ ਲੀਡਰਾਂ ਵਾਂਗੂ ਲੱਗੀਏ, ਭੈਣ ਬਣਾ ਭੈਣ ਭਰਾ ਬਣ ਕੇ ਵਿਚਰੀਦਾ ਲੋਕਾਂ ਦੇ। ਇਸ ਕਰਕੇ ਇਹ ਅਣਖੀ ਤੇ ਬਹਾਦਰ ਲੋਕ ਨੇ, ਇਹ ਝੂਠ ਨਹੀਂ ਇੱਥੇ ਚੱਲਣ ਵਾਲਾ। ਇੱਥੋਂ ਨਾ ਹਲਕਾ ਮਹਿਲ ਕਲਾਂ ਉਹੋ ਜਿਹਾ ਜਿੱਥੋਂ ਲਹਿਰਾਂ ਸਿਰਜੀਆਂ ਜਾਂਦੀਆਂ ਨੇ, ਇਤਿਹਾਸ ਸਿਰਜੇ ਜਾਂਦੇ ਨੇ। ਇਹਨੂੰ ਸਾਹਿਤਕਾਰਾਂ ਦਾ ਮੱਕਾ ਕਹਿੰਦੇ ਆ ਬਰਨਾਲਾ ਨੂੰ। ਲੋਕ ਸਭ ਤੋਂ ਵੱਧ ਸਾਹਿਤ ਪੜ੍ਹਦੇ ਨੇ, ਸਾਹਿਤ ਨਾਲ ਜੁੜੇ ਹੋਏ ਨੇ। ਇਸ ਕਰਕੇ ਇੱਥੇ ਸੰਤ ਰਾਮ ਉਦਾਸੀ, ਅਮਰ ਸ਼ਹੀਦ ਸੇਵਾ ਸਿੰਘ ਠੀਕਰੀਵਾਲ ਵਰਗੇ ਯੋਧੇ ਪੈਦਾ ਹੋਏ ਨੇ। ਇਸ ਕਰਕੇ ਇੱਥੇ ਇਹੋ ਜਿਹੀਆਂ ਝੂਠ ਗੱਲਾਂ ਨਹੀਂ ਚੱਲਦੀਆਂ। ਜਦੋਂ ਇਹ ਲੋਕਾਂ ਨੂੰ ਪਤਾ ਲੱਗ ਜਾਂਦਾ ਨਾ ਅਸਲੀਅਤ ਦਾ, ਤਾਂ ਇਹ ਫਿਰ ਤੇ ਉਹ ਵੀ ਸਾਲ ਚੁਕਾ ਆਉਂਦੇ ਨੇ। ਇਹਨਾਂ ਗੱਲਾਂ ਦਾ ਖਿਆਲ ਰੱਖ ਕੇ ਇਹ ਰਾਜਨੀਤੀ ਦਾ ਲੈਵਲ ਆ ਜਿਹੜਾ ਉਹਨੂੰ ਬਣਿਆ ਰਹਿਣ ਦਿਓ। ਤਾਂਹੀਓ ਲੋਕ, ਮੈਂ ਫੇਰ ਕਹਿੰਦਾ ਵੀ ਇਹ ਗੱਲ ਵਿਸ਼ਵਾਸ ਲੋਕਾਂ ਦਾ ਤਾਂਹੀਓ ਰਾਜਨੀਤੀ ਉੱਠਦਾ ਜਾਂਦਾ। ਜਦੋਂ ਤੁਹਾਡੇ ਵਰਗੇ ਲੋਕ ਨਾ ਸੱਥਾਂ 'ਚ ਖੜ੍ਹ ਕੇ ਝੂਠ ਬੋਲਦੇ ਆ, ਸਾਬਤ ਕੁਛ ਕਰ ਨਹੀਂ ਸਕਦੇ।
ਜੇ ਗੱਲ ਕਰ ਲਈਏ ਆਪਾਂ ਨਸ਼ਿਆਂ ਦੀ ਜੀ, ਪਿਛਲੀ ਵਾਰ ਥੋੜ੍ਹੇ ਦਿਨਾਂ 'ਚ ਜਿਹੜਾ ਹਮੀਦੀ ਵਿਖੇ ਇੱਕ ਵਿਰੋਧ ਹੋਇਆ ਸੀਗਾ ਆਪ ਪਾਰਟੀ ਦਾ, ਉਹਦੇ ਮਸਲੇ ਦੇ ਵਿੱਚ ਅਸੀਂ ਉਸ ਨੌਜਵਾਨ ਨੂੰ ਮਿਲੇ ਸੀ ਅਵਤਾਰ ਸਿੰਘ।
ਉਹ ਤਾਂ ਬਾਈ ਪਤਾ ਕੀ ਆ, ਉਹ ਤਾਂ ਦੋ ਚਾਰ ਇਮਾਨਦਾਰ ਦੇ ਬੰਦੇ ਭੇਜਤੇ।
ਮੇਰੀ ਗੱਲ ਸੁਣ, ਦੋ ਮਿੰਟ ਮੇਰੀ ਗੱਲ।
ਰੁਜ਼ਗਾਰ ਦੀ ਗੱਲ ਸੁਣ ਲਓ, ਆਮ ਆਦਮੀ ਪਾਰਟੀ ਪਹਿਲੀ ਪਾਰਟੀ ਆ, ਅਸੀਂ ਤਰਤਾਲੀ ਹਜ਼ਾਰ ਨੌਕਰੀ ਦਿੱਤੀ ਆ। ਜਿਹੜੇ ਗੱਲਾਂ ਕਰਦੇ ਆ ਨਾ ਖਹਿਰੇ ਵਰਗੇ ਜਾਂ ਉਹ ਮਾਨਦਲ ਵਾਲੇ, ਇੱਕ ਇਹਨਾਂ ਕਿਤੇ ਆਪਦੀਆਂ ਸਰਕਾਰਾਂ ਰਹੀਆਂ ਇਹਨਾਂ ਦੀਆਂ, ਦੋ ਦੋ ਚਾਰ ਚਾਰ ਵਾਰੀ ਸਭ ਦੀਆਂ ਸਰਕਾਰਾਂ ਰਹੀਆਂ ਨੇਗੀਆਂ। ਹੁਣ ਵੀ ਨਸ਼ੇ ਬਾਰੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਨਸ਼ੇ ਸ਼ੇਰਪੁਰ ਦੇ ਵਿੱਚ ਮੁੰਡਿਆਂ ਦਾ ਧਰਨਾ ਲੱਗਿਆ ਹੋਇਆ ਸੀਗਾ, ਐਸ ਐਚ ਓ ਨੇ ਡਟ ਕੇ ਉਹਨਾਂ ਦਾ ਸਪੋਰਟ ਕੀਤੀ ਆ। ਜਿਹੜੇ ਵੀ ਉੱਥੇ ਚਿੱਟੇ ਵਾਲੇ ਸੀਗੇ ਫੜੇ ਗਏ ਨੇ, ਉਹਨਾਂ ਸਾਰਿਆਂ ਦੀਆਂ ਪ੍ਰਾਪਰਟੀਆਂ ਜ਼ਬਤ ਪਹਿਲੇ ਵਾਰੀ ਹੋਈਆਂ ਨੇ। ਇਹ ਇੰਨੀਆਂ ਵੀ ਸਰਕਾਰਾਂ ਰਹੀਆਂ ਨੇ, ਸਭ ਦੀਆਂ ਪ੍ਰਾਪਰਟੀਆਂ ਜਿਹੜੀਆਂ ਜ਼ਬਤ ਕਰ ਰਹੇ ਆ, ਪਰਚੇ ਪੈ ਰਹੇ ਨੇ ਉਹਨਾਂ ਦੇ। ਸਾਰੇ ਸ਼ਹਿਰ ਸ਼ਹਿਰ ਸ਼ੇਰਪੁਰ ਦੇ ਲੋਕ ਮੇਰਾ ਸਵਾਗਤ ਕਰਦੇ ਨੇ, ਮੇਰਾ ਧੰਨਵਾਦ ਕਰਕੇ ਗਏ ਨੇ ਵੀ ਪਹਿਲਾ ਐਮ ਐਲ ਏ ਜਿਹੜਾ ਠੋਕ ਕੇ ਮਦਦ ਕਰਦਾ ਇਹ ਜਿਹੜੇ ਬੰਦੇ ਧਰਨੇ 'ਤੇ ਬੈਠੇ ਆ, ਕਿਉਂਕਿ ਆਪਾਂ ਠੋਕ ਕੇ ਉਹਨਾਂ ਨੂੰ ਕਿਹਾ ਵੀ ਫੁੱਲ ਸਪੋਰਟ ਦਿੱਤੀ ਜਾਊਗੀ। ਨੌਕਰੀਆਂ ਤਰਤਾਲੀ ਹਜ਼ਾਰ ਦਿੱਤੀ ਆ, ਕਿਸੇ ਨੇ ਤਰਤਾਲੀ ਸੌ ਵੀ ਦਿੱਤੀ ਹੋਵੇ। ਇਸ ਕਰਕੇ ਇਹ ਗੱਲਾਂ ਕਹਿਣ ਦੀਆਂ ਕੁਛ ਬੰਦੇ ਤਾਂ ਸਿਖਾ ਕੇ ਭੇਜੇ ਸੀਗੇ ਅਤੇ ਉਹਨਾਂ ਨੇ ਉਹ ਐਵੇਂ ਯਾਰ ਸਾਡੇ ਸਾਡਾ ਸਵਾਲ ਜਿੱਥੇ ਮਰਜ਼ੀ ਕਰ ਲੈਣ। ਜੇ ਹੁਣ ਸਿਮਰਨਜੀਤ ਸਿੰਘ ਮਾਨ ਬਾਰੇ ਅਸੀਂ ਮੈਂ ਬਾਹਲਾ ਨਹੀਂ ਕਹਿੰਦਾ ਕਹਿਣਾ ਚਾਹੁੰਦਾ, ਬਾਕੀ ਅਮਰੀਕ ਸਿੰਘ ਬੱਲੋਵਾਲਾ ਇਹਨਾਂ ਤੋਂ ਪੁੱਛ ਲਿਓ। ਅਤੇ ਇਹ ਤਾਂ ਮੈਂ ਕਹਿੰਦਾ ਵੀ ਐਂ ਦੱਸ ਦੇਣ ਵੀ ਵੋਟ ਕਿੱਥੇ ਪਾ ਕੇ ਆਏ ਤੁਸੀਂ। ਮੈਂ ਕਹਿੰਦਾ ਸਾਡੇ ਇੱਥੇ ਕੰਮਾਂ ਦੀ ਗੱਲ ਕਰਦੇ ਹਾਂ, ਨੌਜਵਾਨ ਨੂੰ ਗਰਾਊਂਡਾਂ ਦੇ ਨਾਲ ਜੋੜ ਰਹੇ ਹਾਂ। ਹਰ ਪਿੰਡ ਦੇ ਵਿੱਚ ਕੀ ਕੁਛ ਪਿੰਡ ਛੱਡ ਕੇ ਵੱਡੇ ਗਰਾਊਂਡ ਬਣਾ ਰਹੇ ਆ। ਪ੍ਰੀ ਨਰਸਰੀ ਤੋਂ ਲੈ ਕੇ ਖੁਰਾਕ ਵੀ ਦੇਵਾਂਗੇ, ਕੋਚ ਵੀ ਦੇਵਾਂਗੇ। ਗੇਮਾਂ ਦੇ ਵਿੱਚ ਵਧੀਆ ਜਿਹੜੇ ਪ੍ਰ- ਖਿਡਾਰੀ ਹੋਣਗੇ, ਮਾਨ ਸਾਹਿਬ ਨੇ ਅੱਗੇ ਨੌਂ ਲੱਖ ਰੁਪਈਆ ਕਿਹਾ ਸੀ, ਐਤਕੀ ਪੰਦਰਾਂ ਲੱਖ ਰੁਪਈਆ ਕਰਤਾ। ਹਰ ਖਿਡਾਰੀ ਜਿਹੜਾ ਵੱਡੀਆਂ ਗੇਮਾਂ ਦੇ ਵਿੱਚ ਜਿਹਨੇ ਭਾਗ ਲੈਣਾ ਏਸ਼ੀਅਨ ਗੇਮਾਂ ਦੇ ਵਿੱਚ, ਉਹਨੂੰ ਪੰਦਰਾਂ ਪੰਦਰਾਂ ਲੱਖ ਰੁਪਈਆ ਉਹਨੂੰ ਪਹਿਲਾਂ ਅਕਾਊਂਟ ਦੇ ਵਿੱਚ ਐਤਕੀ ਪਾਇਆ ਜਾਊਗਾ। ਅੱਗੇ ਨੌਂ ਨੌਂ ਲੱਖ ਰੁਪਈਆ ਪਾਇਆ ਗਿਆ ਸੀ। ਅੱਗੇ ਅੱਜ ਤੱਕ ਅੱਗੇ ਬਾਰਾਂ ਮੈਡਲਾਂ ਤੋਂ ਵੱਧ ਨਹੀਂ ਆਏ ਅੱਜ ਤੱਕ, ਹੁਣ ਸਤਾਰਾਂ ਦੇ ਕਰੀਬ ਆਏ ਸੀ। ਅੱਗੇ ਤੋਂ ਇੱਦੋਂ ਵੀ ਵੱਧ ਮੈਡਲ ਆ ਜਿਹੜੇ ਪੰਜਾਬ ਦੇ ਲੋਕ ਆ, ਜਿਹੜੇ ਨੌਜਵਾਨ ਜਿੱਤ ਕੇ ਲੈ ਕੇ ਆਉਣਗੇ, ਕਿਉਂਕਿ ਇਹਨਾਂ ਦੀ ਅਕਾਊਂਟ ਦੇ ਵਿੱਚ ਪੈਸੇ ਪਾਉਣ ਲੱਗ ਗਏ, ਜੇਬਾਂ 'ਚ ਪੈਸੇ ਆ ਗਏ ਆ। ਗਰੀਬ ਘਰਾਂ ਦੇ ਬੱਚੇ ਆ, ਖੁਰਾਕ ਕਿੱਥੋਂ ਖਾਣਗੇ? ਕੋਚ ਹੈ ਨਹੀਂ ਗੇ। ਉਹ ਸਾਰਿਆਂ ਗੱਲ ਨੂੰ ਲੈ ਕੇ ਗਰਾਊਂਡਾਂ ਨਾਲ ਜੋੜ ਰਹੇ ਆ। ਨਹਿਰੀ ਪਾਣੀ ਬਰਨਾਲੇ ਦੇ ਵਿੱਚ ਢਾਈ ਕਰੋੜ ਰੁਪਈਆ ਨਹੀਂ ਆਇਆ, ਪੰਜ ਸਰਕਾਰਾਂ ਚੱਕ ਲਓ, ਢਾਈ ਸੌ ਕਰੋੜ ਰੁਪਈਆ ਮੀਤ ਜੀ ਮੰਤਰੀ ਰਹੇ ਆ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਤੇ ਹਈਆ ਕੀਤਾ ਹੋਇਆ ਵੀ ਇਹ ਸੀਜ਼ਨ ਤੋਂ ਪਹਿਲਾਂ ਪਹਿਲਾਂ ਜਿਹੜਾ ਨਹਿਰੀ ਪਾਣੀ ਆ ਅਸੀਂ ਸਾਰੇ ਖੇਤਾਂ ਨੂੰ ਲੱਗਦਾ ਕਰਦਾ ਕਰਨਾ ਵਾ। ਜਿਹੜੇ ਰਹਿ ਗਏ ਵੀ ਜਾਣਗੇ। ਦੇਖੋ ਹਲੇ ਦੋ ਸਾਲ ਹੋਏ ਆ, ਦੋ ਸਾਲਾਂ 'ਚ ਸਾਰਾ ਤਾਂ ਕੰਮ ਹੁੰਦਾ ਨਹੀਂ ਹੁੰਦਾ। ਜੇ ਆਪਾਂ ਕਹਿੰਦੇ ਹੁੰਦੇ ਆ ਵੀ ਕੁਛ ਵੀ ਪਰਤਾਉਣ ਲੱਗ ਜਾਈਏ, ਇੱਕ ਪਾਸੇ ਲੱਗਾਂਗੇ, ਵਾਰੀ ਤਾਂ ਦੂਜੇ ਦੀ ਬਾਅਦ 'ਚ ਹੀ ਆਊਗੀ। ਇਸ ਕਰਕੇ ਲੱਗੇ ਹੋਏ ਆ। ਢਾਈ ਸੌ ਕਰੋੜ ਰੁਪਈਆ ਹੁਣ ਵੀ ਪੰਜ ਤਕਰੀਬਨ ਵੱਡੀ ਤਿੰਨ ਹਜ਼ਾਰ ਕਰੋੜ ਰੁਪਈਆ ਫੇਰ ਨਹਿਰੀ ਪਾਣੀ ਦੇ ਲਈ ਰੱਖਿਆ ਹੋਇਆ ਬਜਟ ਦੇ ਵਿੱਚ। ਸਾਰੇ ਪੰਜਾਬ ਦੇ ਵਿੱਚ ਨਹਿਰੀ ਪਾਣੀ ਲੱਗਦਾ ਕਰਾਂਗੇ। ਪਰ ਇਹ ਗੱਲਾਂ ਮਾਰਦੇ ਆ, ਪਤਾ ਕੀ ਆ, ਹੁਣ ਸੱਥਾਂ ਵਿੱਚ ਆਉਣਗੇ, ਇਮਾਨਦਾਰ ਵਾਲੇ ਵੀ ਆਉਣਗੇ, ਆ ਖਹਿਰਾ ਸਾਹਿਬ ਵੀ ਬੋਲਣਗੇ, ਪਹਿਲਾਂ ਵੀ ਬੋਲਦੇ ਰਹੇ। ਅਸੀਂ ਕਹਿੰਦੇ ਰਾਜਸਥਾਨ ਨੂੰ ਤੁਪਕਾ ਪਾਣੀ ਦਾ ਨਹੀਂ ਦਿੰਦੇ ਜੀ, ਤੁਪਕਾ ਨਹੀਂ ਦਿੰਦੇ। ਸਾਡੇ ਸਾਡੇ ਜੇ ਤੁਪਕਾ ਜਾਊਗਾ ਸਾਡੇ ਸਾਥੀ ਉੱਪਰ ਦੀ ਜਾਊਗਾ। ਲੋਕਾਂ ਨੂੰ ਜਾਂ ਨੌਜਵਾਨਾਂ ਨੂੰ ਭੜਕਾਈ ਜਾਂਦੇ ਆ। ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਜਿਹੜੀ ਹਰੀਕੇ ਪੱਤਨ ਤੋਂ ਨਹਿਰਾਂ ਜਾਂਦੀਆਂ ਕਿੱਲੇ ਕਿੱਲੇ ਦੀਆਂ, ਉਹ ਕਿੱਥੇ ਜਾਂਦੀਆਂ ਨੇ? ਉਹ ਹਰੀਕੇ ਪੱਤਨ ਤੋਂ ਨਹਿਰਾਂ ਜਾਂਦੀਆਂ ਜਾਂਦੀਆਂ ਰਾਜਸਥਾਨ ਹੀ ਜਾਂਦੀਆਂ ਨੇ। ਹਰਿਆਣੇ ਨੂੰ ਪਾਣੀ ਜਾ ਰਿਹਾ, ਰਾਜਸਥਾਨ ਨੂੰ ਵੰਡਵਾਂ ਪਾਣੀ ਪੰਜਾਬ ਨੂੰ ਜਾ ਰਿਹਾ ਸੀ। ਹਾਲਾਂਕਿ ਜਿਹੜਾ ਸਾਡਾ ਪਾਣੀ ਸੀ ਵਾਧੂ ਪੰਜਾਬ ਦਾ, ਉਹ ਵੀ ਰਾਜਸਥਾਨ ਨੂੰ ਜਾ ਰਿਹਾ ਸੀਗਾ। ਐਤਕੀ ਪਹਿਲੇ ਵਾਰੀ ਹੋਇਆ, ਖਾਲ ਨਵੇਂ ਬਣੇ ਆ, ਸ- ਰਜਵਾਹੇ ਨਵੇਂ ਬਣ ਰਹੇ ਆ, ਉਹ ਪਾਣੀ ਰੋਕ ਕੇ ਅਠੱਤੀ ਪਰਸੈਂਟ ਦੇ ਕਰੀਬ ਪਾਣੀ ਰੋਕ ਕੇ ਤੇ ਸਾਡੇ ਪੰਜਾਬ ਦੇ ਖੇਤਾਂ ਨੂੰ ਲੱਗਦਾ ਕੀਤਾ ਜਿਹੜਾ ਰਾਜਸਥਾਨ ਨੂੰ ਜਾ ਰਿਹਾ ਸੀ। ਇਹ ਵੀ ਕਰ ਸਕਦੇ ਸੀ, ਇਹਨਾਂ ਨੇ ਕਿਉਂ ਨਹੀਂ ਕੀਤਾ? ਹੋਰ ਅਨੇਕਾਂ ਕੰਮ ਨੇ ਬਾਈ ਜੀ। ਬਿਜਲੀ ਦਾ ਬਿੱਲ ਆ, ਪਹਿਲੇ ਦੋ ਸਾਲਾਂ 'ਚ ਕੋਈ ਨਹੀਂ, ਪਹਿਲੇ ਚਾਰ ਪੰਜ ਮਹੀਨੇ 'ਚ ਕੋਈ ਨਹੀਂ ਸੀ ਕਰਦਾ, ਜਿਹੜਾ ਮਰਜ਼ੀ ਸਰਕਾਰ ਆ ਜਾਂਦੀ। ਇਕੱਲੇ ਮਾਨਯੋਗ ਮੁੱਖ ਮੰਤਰੀ ਸਾਹਿਬ ਆ ਜਿਹਨੇ ਪਹਿਲੇ ਵਾਰੀ ਪਹਿਲੇ ਚਾਰ ਪੰਜ ਮਹੀਨਿਆਂ 'ਚ ਸਾਰਿਆਂ ਦਾ ਬਿੱਲ ਮਾਫ ਕੀਤਾ, ਛੇ ਸੌ ਯੂਨਿਟ, ਸਾਰੇ ਲੋਕ ਖੁਸ਼ ਨੇ। ਮੈਂ ਸਾਰੇ ਪਿੰਡਾਂ ਦੇ ਵਿੱਚ ਜਾਣਾ, ਨਜ਼ਾਰਾ ਲਿਆਤਾ ਯਾਰ, ਬਿਜਲੀ ਬੰਨੀ ਵੀ ਨਜ਼ਾਰਾ। ਕਿ ਦਿਨੇ ਦਿਨੇ ਨਾ ਅਫਸਰਾਂ ਕੋਲ ਜਾਈਦਾ ਖੇਤ ਦੇ ਵਿੱਚ ਤੇ ਸ਼ਾਮ ਨੂੰ ਆਪਦੇ ਘਰੇ ਕਿਸੇ ਦੇ ਮੱਛਰ ਦਾ ਐਤਕੀ ਜਨਰੇਟਰ ਦਾ ਕਿਸੇ ਨੇ ਬਾਹਰ ਕੱਢਿਆ ਹੀ ਨਹੀਂ। ਤੀਹ ਚਾਲੀ ਹਜ਼ਾਰ ਦਾ, ਪੰਜਾਹ ਹਜ਼ਾਰ ਦਾ ਹਰੇਕ ਘਰ ਨੂੰ ਫਾਇਦਾ ਹੋਇਆ। ਤੇ ਦੂਸਰੀ ਤੁਸੀਂ ਲਾ ਲਓ ਆਹ ਜਿਹੜੀਆਂ ਗੱਡੀਆਂ ਨੇ, ਆਹ ਸਰਖ ਸੁਰੱਖਿਆ ਸੁਰੱਖਿਆ ਵਾਲੀਆਂ ਗੱਡੀਆਂ ਨਹੀਂ ਖੜੀਆਂ, ਸਤਵੰਜਾ ਅਠਵੰਜਾ ਸੌ ਦੇ ਕਰੀਬ ਜਾਨਾਂ ਬਚੀਆਂ ਇਹਦੇ ਨਾਲ।
ਹਾਂਜੀ।
ਹੁਣ ਉਹ ਗੱਡੀਆਂ ਦੀ ਅਹਿਮੀਅਤ ਦਾ ਕਿਹਨੂੰ ਪਤਾ?
ਹੂੰ।
ਕਿਸੇ ਮਾਂ ਦਾ ਇਕੱਲੀ ਦਾ ਪੁੱਤ ਬਚ ਗਿਆ, ਕਿਸੇ ਭੈਣ ਦਾ ਭਰਾ ਬਚ ਗਿਆ ਉਹ ਗੱਡੀ ਦੇ ਨਾਲ, ਤੇ ਕਿੰਨਾ ਕਿੰਨਾ ਲੋਕਾਂ ਨੂੰ ਫਾਇਦਾ।
ਹੂੰ।
ਇਸ ਕਰਕੇ ਉਹਨਾਂ ਨੂੰ ਉਹਦੀ ਕੀਮਤ ਦਾ ਪਤਾ। ਤੇ ਇਹ ਕਿਸੇ ਨੇ ਇਸੇ ਕਿਹੜਾ ਲੋਕਾਂ ਨਾਲ ਵਾਅਦਾ ਕੀਤਾ ਸੀ?
ਜੇ ਅਸੀਂ ਇਹ ਗੱਡੀਆਂ ਲਾਵਾਂਗੇ, ਪੰਜਾਹ ਪੰਜਾਹ ਸੱਠ ਸੱਠ ਲੱਖ ਦੀਆਂ ਗੱਡੀਆਂ ਨੇ, ਉਹ ਹਰੇਕ ਥਾਣਿਆਂ ਨੂੰ ਗੱਡੀਆਂ ਦਿੱਤੀਆਂ ਨੇ। ਤੇ ਹੋਰ ਤਾਂ ਹੋਰ ਚੌਦਾਂ ਟੋਲ ਪਲਾਜ਼ੇ ਬੰਦ ਕੀਤੇ। ਸਾਡੇ ਮਹਿਲ ਕਲਾਂ ਲੋਕਾਂ ਨੂੰ ਕਿੰਨਾ ਸੁੱਖ ਹੋਇਆ ਵੀ ਮਹਿਲ ਕਲਾਂ ਟੋਲ ਪਲਾਜ਼ਾ ਬੰਦ ਹੋ ਗਿਆ, ਆਹ ਸੁਧਾਰ ਵਾਲਾ ਬੰਦ ਹੋ ਗਿਆ, ਆਹ ਧੂਰੀ ਵਾਲਾ ਬੰਦ ਹੋ ਗਿਆ। ਇਸ ਕਰਕੇ ਸਾਰੀਆਂ ਗੱਲਾਂ ਦਾ ਲੋਕਾਂ ਨੂੰ, ਕਿਸੇ ਨੇ ਲੋਕਾਂ ਨੇ ਕਿਹੜਾ ਧਰਨਾ ਲਾਇਆ ਸੀਗਾ, ਨਾ ਲੋਕਾਂ ਨੂੰ ਪਤਾ ਨਹੀਂ ਸੀ। ਲੋਕਾਂ ਨੂੰ ਪਤਾ ਹੀ ਸੀ, ਸਾਰੇ ਲੋਕ ਪੈਸੇ ਦੇਈ ਜਾਂਦੇ ਸੀਗੇ ਤੇ ਸਰਕਾਰ ਦੇ ਜੇਬ 'ਚ ਵੀ ਜਾਈ ਜਾਂਦੇ ਸੀਗੇ ਤੇ ਲੀਡਰਾਂ ਦੇ ਜੇਬ 'ਚ ਜਾਈ ਜਾਂਦੇ ਸੀ। ਇਕੱਲੇ ਮਾਨ ਸਾਹਿਬ ਨੇ ਜਿਗਰਾ ਕੀਤਾ, ਕਹਿੰਦਾ ਇੱਕ ਦਿਨ ਵੀ ਕੀ ਇੱਕ ਮਿੰਟ ਵੀ ਵੱਧ ਨਹੀਂ ਦੇਣਾ ਹੈਗਾ। ਸਾਰੇ ਚੌਦਾਂ ਦੇ ਚੌਦਾਂ ਟੋਲ ਪਲਾਜ਼ੇ ਬੰਦ ਕੀਤੇ ਨੇਗੇ। ਹੋਰ ਅਨੇਕਾਂ ਗੱਲਾਂ ਨੇਗੀਆਂ ਜੇ ਆਪਾਂ ਪਾਰਟੀ ਦਾ ਦੱਸੀ ਜਾਈਏ ਇੱਥੇ ਤੁਹਾਡੇ ਚੈਨਲ ਦੇ ਉੱਪਰ, ਤੇ ਮੈਂ ਕਹਿੰਦਾ ਵੀ ਕੁਛ ਗੱਲਾਂ ਨੇ ਅਮਰੀਕ ਸਿੰਘ ਜੀ ਵੀ ਤਨ ਅਮਰੀਕ ਸਿੰਘ ਜੀ ਬੱਲੋਵਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸੂਬਾ ਜਨਰਲ ਸਕੱਤਰ ਰਹੇ ਨੇ, ਉਹਨਾਂ ਦੇ ਨਾਲ ਵੀ ਤੁਸੀਂ ਜਿਹੜੇ ਵਿਚਾਰ ਆ।
ਹਾਂਜੀ। ਹੂੰ। ਇੱਕ ਲਾਸਟ ਲਾਸਟ ਸਵਾਲ ਹੈ ਜੀ। ਅਹ ਇੱਕ ਆਪਾਂ ਵਾਅਦੇ ਤੋਂ ਗੱਲ ਯਾਦ ਆਈ, ਇੱਕ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ ਮਾਨ ਸਾਹਿਬ ਨੇ ਜੀ ਆਪਣੇ ਘਰ ਦੀਆਂ ਜਿਹੜੀਆਂ ਔਰਤਾਂ ਨਾਲ, ਤੇ ਉਹ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਪਹਿਲਾਂ ਹੀ ਦੱਸ ਕੇ ਹਟਿਆ, ਬੀਬੀਆਂ ਦਾ ਸਫ਼ਰ ਵੀ ਫ੍ਰੀ ਆ।
ਜੀ।
ਤਕਰੀਬਨ ਤਮਾਮ ਗੱਲਾਂ ਦੇ ਅਸੀਂ ਜਿਹੜੀ ਨਹੀਂ, ਅਸੀਂ ਦੇਖੋ ਅਸੀਂ ਨਹਿਰੀ ਪਾਣੀ ਆ, ਮੈਂ ਦੱਸ ਕੇ ਹਟਿਆ ਵੀ ਕਿਸੇ ਨੇ ਲੋਕਾਂ ਨੇ ਵਾਅਦਾ ਤਾਂ ਨਹੀਂ ਸੀ ਕੀਤਾ, ਕਿਸੇ ਨੇ ਮੰਗ ਨਹੀਂ ਸੀ ਕੀਤੀ। ਢਾਈ ਸੌ ਕਰੋੜ ਰੁਪਈਆ ਇਕੱਲੇ ਬਰਨਾਲੇ ਨੂੰ ਆ ਗਿਆ।
ਹੂੰ।
ਅਸੀਂ ਅਸੀਂ ਬੀਬੀਆਂ ਨੂੰ ਹਜ਼ਾਰ ਰੁਪਈਆ ਦੇਣਾ ਕੀ ਔਖਾ ਸਾਨੂੰ? ਜਿਹੜਾ ਬਿਜਲੀ ਦੇ ਬਿੱਲ ਆ ਵੀਹ ਹਜ਼ਾਰ ਕਰੋੜ ਰੁਪਈਆ ਰਕਮ ਬਣਦੀ ਹੈ ਸਾਲਾਨਾ, ਉਹ ਇਹਦਾ ਬੀਬੀਆਂ ਦਾ ਬਣਦਾ ਹੀ ਕੁਛ ਨਹੀਂ ਹੈਗਾ। ਅਸੀਂ ਘਰਦਿਆਂ ਵਾਂਗੂ ਸਰਕਾਰ ਚਲਾ ਰਹੇ ਹਾਂ, ਇਮਾਨਦਾਰੀ ਨਾਲ ਚਲਾ ਰਹੇ ਹਾਂ। ਅਸੀਂ ਜਿਵੇਂ ਉਹ ਪਹਿਲਾਂ ਇਮਾਨਦਾਰੀ ਨਾਲ ਪੂਰਾ ਕਰ ਰਹੇ ਹਾਂ, ਮਾਨ ਮਾਨ ਸਾਹਿਬ ਨੇ ਹਿੱਕ ਠੋਕ ਕੇ ਆਖਿਆ ਇੱਕ ਹੀ ਵਾਅਦਾ ਰਹਿ ਗਿਆ ਸਾਡਾ ਬੀਬੀਆਂ ਨਾਲ, ਇਹ ਵੀ ਅਸੀਂ ਵੋਟਾਂ ਮੰਗਣ ਨਹੀਂ ਆਉਂਦੇ ਅਗਲੀਆਂ ਨੇ, ਇਹ ਵਾਅਦਾ ਵੀ ਪੂਰਾ ਕਰਾਂਗੇ।
ਨਹੀਂ, ਇਹ ਵਿਰੋਧੀ ਇਹ ਵਿਰੋਧੀ ਜਿਹੜੀਆਂ, ਹਾਂ ਬਿਲਕੁਲ ਠੀਕ ਹੈ ਜੀ, ਕਿਉਂਕਿ ਵਿਰੋਧੀ ਪਾਰਟੀਆਂ ਦੇ ਜ਼ਿਆਦਾਤਰ ਸਵਾਲ ਦੂਜਾ ਚੈਨਲ ਜਾਂਦੇ ਆ।
ਵਿਰੋਧੀ ਪਾਰਟੀਆਂ ਦਾ ਬਾਈ ਜੀ ਪਤਾ ਕੀ ਹੈ, ਵਿਰੋਧੀ ਹੁਣ ਇਹਨਾਂ ਕੋਲ ਕੁਛ ਰਹਿ ਕਹਿਣ ਨੂੰ ਰਿਹਾ ਨਹੀਂਗਾ। ਇਹ ਤਾਂ ਆਟੇ ਦਾਲ ਦਾ ਵੀ ਰੌਲਾ ਪਾਈ ਜਾਂਦੇ ਆ। ਆਟਾ ਦਾਲ ਅੱਗੇ ਛੇ ਮਹੀਨਿਆਂ ਬਾਅਦ ਮਿਲਦਾ ਹੁੰਦਾ ਸੀਗਾ ਲੋਕਾਂ ਨੂੰ, ਐਤਕੀ ਉਹ ਉਹੀ ਆਟਾ ਦਾਲ ਅੱਗੇ ਇਕੱਠਾ ਮਿਲ ਜਾਂਦਾ ਸੀਗਾ, ਐਤਕੀ ਅਸੀਂ ਤਿੰਨ ਮਹੀਨਿਆਂ ਬਾਅਦ ਕਰਤਾ।
ਜੀ।
ਉਹ ਥੋੜ੍ਹਾ ਜਿਹਾ ਤਿੰਨ ਮਹੀਨੇ ਅੱਧਾ ਦੀ ਅੱਧਾ ਹੀ ਆਉਣਾ। ਹੁਣ ਕਹਿੰਦੇ ਨਾ ਜੀ ਤੁਹਾਡਾ ਆਟਾ ਹੀ ਕੱਟਿਆ ਗਿਆ, ਖਹਿਰੇ ਹੁਣੀ ਬੋਲੀ ਜਾਂਦੇ ਆਟੇ ਤੇ ਯਾਰ ਦੱਸ ਗਰੀਬਾਂ ਦਾ ਸ਼ੋਸ਼ਣ ਕਰਦੇ ਆ।
ਨਹੀਂ।
ਇੱਕ ਕਿੱਲੋ ਵੀ ਕਿਸੇ ਦਾ ਘੱਟ ਨਹੀਂ ਆ ਸਕਦਾ, ਕਿਉਂ ਕੇਂਦਰ ਸਰਕਾਰ ਦਾ ਤੇ ਪੰਜਾਬ ਸਰਕਾਰ ਦਾ ਇਹ ਸਾਂਝਾ ਪ੍ਰੋਜੈਕਟ ਹੁੰਦਾ, ਸਾਂਝਾ ਇਹ ਦੇਣਾ ਹੁੰਦਾ। ਉਹਨੇ ਉਹਨੇ ਕਾਰਡ ਆ, ਕੋਈ ਕਾਰਡ ਨਹੀਂ ਵੱਧ ਘੱਟ ਕੱਟ ਸਕਦਾ। ਇਸ ਕਰਕੇ ਇਹ ਸਾਰੀ ਡਰਾਮੇਬਾਜ਼ੀ ਕਰਦੇ ਆ, ਲੋਕਾਂ ਦਾ ਸ਼ੋਸ਼ਣ ਕਰਦੇ ਆ ਯਾਰ ਗਰੀਬਾਂ ਦਾ। ਕਿਵੇਂ ਕੱਟਿਆ ਜਾਊ? ਮੈਨੂੰ ਆ ਕੇ ਕੋਈ ਗੱਲ ਕਰਕੇ ਦੇਖੇ ਵੀ ਕਿੱਦਾਂ ਕੱਟਿਆ ਜਾਊਗਾ, ਕਿਵੇਂ ਇਹ ਰਾਸ਼ਨ ਕਾਰਡ ਵਧਾ ਦੇਣਗੇ। ਅੱਗੇ ਚੰਨੀ ਉਹੀ ਜਾਂਦਾ ਜਾਂ ਟੋਕਨ ਵੰਡ ਗਿਆ ਸੀਗਾ, ਲੋਕਾਂ ਨੂੰ ਗਧੀ ਗੇੜੇ ਪਾ ਗਿਆ। ਇਸ ਕਰਕੇ ਕੋਈ ਵੀ ਜਿੰਨੇ ਪਰਸੈਂਟ ਪੰਜਾਬ ਗੌਰਮੈਂਟ ਨੂੰ ਆਟਾ ਦਾਲ ਮਿਲਦੀ ਆ, ਨਾ ਉਹ ਵੱਧ ਸਕਦੀ ਆ ਨਾ ਉਹ ਘੱਟ ਸਕਦੀ ਆ। ਜੇ ਰਾਸ਼ਨ ਕੱਟੇ ਜਾਣਗੇ ਤਾਂ ਹੀ ਉਹ ਵਧੂਗੀ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਹਿਤਾ ਵੀ ਜਿਹਦੇ ਕੱਟੇ ਗਏ ਨੇ ਉਹ ਦੁਬਾਰੇ ਸਾਰੇ ਚਾਲੂ ਕਰਤੇ ਸੀ।